ਸਭ ਤੋਂ ਪਹਿਲਾਂ ਤੇ ਮੈਂ ਜਿਹੜੀ ਵੀ ਗੱਲਬਾਤ ਕਰਾਂਗਾ ਪੰਜਾਬੀ ਦੇ ਵਿੱਚ ਹੀ ਕਰਾਂਗਾ, ਔਰ ਮੈਂ ਪੰਜਾਬ ਕਲਾ ਸਾਹਿਤ ਅਕੈਡਮੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਅਜਿਹੇ ਪ੍ਰੋਗਰਾਮ ਕਰਨ ਦੇ ਲਈ ਤੇ ਮੈਨੂੰ ਸੱਦਾ ਦੇਣ ਦੇ ਲਈ। ਮੈਂ ਸ਼ੁਰੂ ਤੋਂ ਹੀ ਪੰਜਾਬੀ ਨੂੰ ਬਹੁਤ ਪਿਆਰ ਕਰਦਾ, ਪੰਜਾਬੀ ਬੋਲੀ ਨੂੰ ਬੜਾ ਪਿਆਰ ਕਰਦਾ, ਤੇ ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀ ਤੇ ਮੇਰੇ ਟੀਚਰ ਕਹਿੰਦੇ ਸੀ ਕਿ ਪੰਜਾਬੀ ਤਾਂ ਠੀਕ ਹੈ ਪਰ ਹੋਰ ਲੈਂਗੁਏਜ ਆਉਣੀਆਂ ਬੜੀਆਂ ਜ਼ਰੂਰੀ ਹੈ, ਕਿਉਂਕਿ ਪੰਜਾਬੀ ਦੇ ਵਿੱਚ ਜ਼ਿਆਦਾ ਕੋਈ ਫਿਊਚਰ ਹੈ ਨਹੀਂ, ਅੱਗੇ ਜਾ ਕੇ ਕੋਈ ਜ਼ਿਆਦਾ ਭਵਿੱਖ ਤੁਹਾਡਾ ਹੈ ਨਹੀਂ। ਪਰ ਮੈਂ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਂ ਪੰਜਾਬੀ ਦੇ ਬਲਬੂਤੇ ਤੇ ਸਭ ਤੋਂ ਛੋਟੀ ਉਮਰ ਦਾ ਪਹਿਲਾਂ ਮੈਂ ਚੀਫ ਐਡੀਟਰ ਬਣਿਆ ਤੇ ਅੱਜ ਸਭ ਤੋਂ ਛੋਟੀ ਉਮਰ ਦਾ ਸੀਈਓ ਹਾਂ ਕਿਸੇ ਵੀ ਵੱਡੀ ਕੰਪਨੀ ਦਾ, ਸਿਰਫ ਤੇ ਸਿਰਫ ਉਸ ਲੈਂਗੁਏਜ ਕਰਕੇ। ਮੇਰੇ ਇੱਕ ਟੀਚਰ ਆ, ਮੈਂ ਉਹਨਾਂ ਦਾ ਕਦੇ ਦੇਣਾ ਨਹੀਂ ਦੇ ਸਕਦਾ, ਪੰਜਾਬੀ ਦੇ ਟੀਚਰ ਜਸਬੀਰ ਕੌਰ, ਉਹ ਕਹਿੰਦੇ ਸੀ ਦਸਤਾਰ, ਗੁਫਤਾਰ ਤੇ ਰਫਤਾਰ, ਇਹ ਤਿੰਨ ਬੰਦਾ ਇੱਕ ਸਿੱਖ ਨੂੰ ਜ਼ਰੂਰ ਤਿੰਨੇ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਕਿ ਜਦੋਂ ਤੁਸੀਂ ਕਿਸੇ ਵੀ ਜ਼ਿੰਦਗੀ ਦੇ ਮੰਚ ਤੇ ਜਾਂਦੇ ਹੋ ਤਾਂ ਤੁਹਾਡੇ ਸਿਰ ਤੇ ਜਿਹੜੀ ਦਸਤਾਰ ਬੰਨੀ ਹੋਈ ਹੈ ਨਾ, ਇਹ ਤੁਹਾਡਾ ਮਾਣ ਹੈ, ਇਹ ਸਨਮਾਨ ਹੈ ਤੁਹਾਡਾ, ਇਹ ਤੁਹਾਡੀ ਪਹਿਚਾਣ ਹੈ, ਇਹਨੂੰ ਕਦੇ ਦਾਗ ਨਹੀਂ ਲੱਗਣਾ ਚਾਹੀਦਾ। ਦੂਜਾ ਤੁਹਾਡੀ ਗੁਫਤਾਰ, ਜਦੋਂ ਤੁਸੀਂ ਬੋਲੋ ਸੋਚ ਸਮਝ ਕੇ ਬੋਲੋ ਕਿ ਤੁਹਾਡੀ ਬੋਲੀ ਦੇ ਨਾਲ ਕਿਸੇ ਦਾ ਦਿਲ ਨਹੀਂ ਦੁਖਣਾ ਚਾਹੀਦਾ, ਉਹ ਬੋਲੀ ਤੁਹਾਨੂੰ ਹਮੇਸ਼ਾ ਉੱਪਰ ਪਹੁੰਚਾਏਗੀ ਤੇ ਉਹੀ ਬੋਲੀ ਤੁਹਾਨੂੰ ਥੱਲੇ ਲਾਏਗੀ। ਤੇ ਤੀਜਾ ਰਫਤਾਰ, ਤੁਹਾਡੀ ਜ਼ਿੰਦਗੀ ਦੀ ਰਫਤਾਰ ਕਿਸੇ ਨੂੰ ਮਿੱਧ ਕੇ ਅੱਗੇ ਨਾ ਜਾਵੇ, ਤੁਹਾਡੀ ਜ਼ਿੰਦਗੀ ਦੀ ਰਫਤਾਰ ਹਮੇਸ਼ਾ ਨਾਲ ਲੈ ਕੇ ਜਾਵੇ। ਇਸੇ ਕਰਕੇ ਇੱਕ ਚੰਗਾ ਲੀਡਰ ਉਹੀ ਹੈ ਜਿਹੜਾ ਆਪਣੀ ਟੀਮ ਨੂੰ ਲੈ ਕੇ ਚੱਲਦਾ। ਮੇਰੇ ਟੀਮ ਦਾ ਇੱਕ ਮੈਂਬਰ ਪ੍ਰਮੀਤ ਮੇਰੇ ਨਾਲ ਜੁੜੇ ਹੋਏ ਨੇ, ਅਸੀਂ ਭਾਵੇਂ ਥੋੜੇ ਟਾਈਮ ਤੋਂ ਜੁੜੇ ਹੋਏ ਹਾਂ ਪਰ ਭਰਾਵਾਂ ਵਰਗੇ ਹਾਂ ਅਸੀਂ। ਮੇਰੀ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਕਿ ਜਿਹੜਾ ਮੇਰੇ ਵੀ ਟੀਮ ਦਾ ਮੈਂਬਰ ਹੈ ਉਹ ਹਮੇਸ਼ਾ ਮੇਰੇ ਭਰਾਵਾਂ ਵਰਗਾ ਰਹੇ। ਇਸੇ ਕਰਕੇ ਤਿੰਨੇ ਚੀਜ਼ਾਂ ਜ਼ਿੰਦਗੀ ਦੇ ਵਿੱਚ ਪੱਲੇ ਬੰਨੀਆਂ, ਦਸਤਾਰ, ਰਫਤਾਰ ਤੇ ਗੁਫਤਾਰ। ਅੱਜ ਤੁਹਾਡੇ ਸਾਹਮਣੇ ਉਹ ਤਿੰਨੇ ਗੱਲਾਂ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਕਲਾ ਸਾਹਿਤ ਅਕੈਡਮੀ ਵੱਲੋਂ ਹਰ ਸਾਲ ਦੀ ਤਰ੍ਹਾਂ ਸਨਮਾਨ ਸਮਾਰੋਹ ਕਰਾਇਆ ਜਾਂਦਾ ਹੈ। ਇਸ ਸਾਲ ਵੀ jalandhar ਦੇ ਪ੍ਰੈਸ ਕਲੱਬ ਵਿਖੇ ਉਨੱਤੀਵਾਂ ਸਨਮਾਨ ਸਮਾਰੋਹ ਹੋ ਰਿਹਾ ਹੈ। ਵੱਖ-ਵੱਖ ਵਰਗਾਂ ਦੇ ਤੇ ਵੱਖ-ਵੱਖ ਕਿੱਤਿਆਂ ਦੇ ਵਿੱਚ ਆਪਣਾ ਨਾਂ ਰੌਸ਼ਨ ਕਰਨ ਵਾਲੇ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ। Harpreet Sahni PTC News ਦੇ ਸੀਈਓ ਨੂੰ ਅੱਜ jalandhar ਵਿਖੇ ਸਨਮਾਨ ਦਿੱਤਾ ਗਿਆ ਵਾ, ਮੇਰੇ ਨਾਲ ਮੌਜੂਦ ਨੇ। ਹਰਪ੍ਰੀਤ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕ।
Thank you ਜੀ, thank you, ਧੰਨਵਾਦ, ਧੰਨਵਾਦ ਪਰਮ ਭਾਈ।
ਮੇਰਾ ਸਭ ਤੋਂ ਪਹਿਲਾ ਸਵਾਲ, ਜਿਸ ਤਰੀਕੇ ਨਾਲ ਤੁਸੀਂ ਮੰਚ ਤੋਂ ਵੀ ਸੰਬੋਧਨ ਕਰਦੇ ਪਏ ਸੀ, ਕਿੰਨੀ ਕੁ ਜ਼ਰੂਰਤ ਹੈ ਅੱਜ ਪੰਜਾਬ ਨੂੰ ਸਾਹਿਤਿਆ ਦੇ ਬਾਰੇ ਸਮਝਾਉਣ ਦੀ, ਦੱਸਣ ਦੀ ਤੇ ਦਿਖਾਉਣ ਦੀ?
ਦੇਖੋ, ਪੰਜਾਬੀਆਂ ਦੇ ਬਾਰੇ ਨਾ ਇੱਕ ਗੱਲ ਇਹ ਵੀ ਕਹੀ ਜਾਂਦੀ ਕਿ ਪੰਜਾਬੀਆਂ ਨੇ ਇਤਿਹਾਸ ਤਾਂ ਬਹੁਤ ਲਿਖਿਆ ਪਰ ਇਤਿਹਾਸ ਸਾਂਭਿਆ ਨਹੀਂ, ਲਿਟਰੇਚਰ ਤਾਂ ਬਹੁਤ ਲਿਖਿਆ ਪਰ ਲਿਟਰੇਚਰ ਸਾਂਭਿਆ ਨਹੀਂ। ਇਸ ਕਰਕੇ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਜ਼ਰੂਰਤ ਹੈ ਜਿੰਨਾ ਤੁਸੀਂ ਇਤਿਹਾਸ ਲਿਖਦੇ ਹੋ, ਜਿੰਨਾ ਤੁਸੀਂ ਲਿਟਰੇਚਰ ਲਿਖਦੇ ਹੋ, ਉਹਦੀ ਸੰਭਾਲ ਵੀ ਕਰਨੀ ਚਾਹੀਦੀ ਹੈ। ਅੱਜ ਪੰਜਾਬ ਦੇ ਵਿੱਚ ਕਿੰਨੇ ਕੁ ਘਰਾਂ ਦੇ ਵਿੱਚ ਕਿਤਾਬਾਂ ਪੜ੍ਹੀਆਂ ਜਾਂਦੀਆਂ ਜਾਂ ਕਿੰਨੇ ਘਰਾਂ ਦੇ ਵਿੱਚ ਲਿਟਰੇਚਰ ਪੜ੍ਹਿਆ ਜਾਂਦਾ, ਤਾਂ ਤੁਹਾਨੂੰ ਮਾਮੂਲੀ ਜਿਹੀਆਂ ਇਹ ਚੀਜ਼ਾਂ ਨਜ਼ਰ ਆਉਣਗੀਆਂ ਨਾ। ਤੇ ਕਦੇ ਪੰਜਾਬ ਦੇ ਵਿੱਚ ਜਿੰਨੇ ਵੱਡੇ ਵੱਡੇ ਸਾਹਿਤਕਾਰ ਨਿਕਲੇ ਨੇ, ਮਤਲਬ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਨਾਮਣਾ ਖੱਟਿਆ। ਮੈਨੂੰ ਲੱਗਦਾ ਕਿ ਅਜਿਹੇ ਅਵਾਰਡ ਨਾ ਸਨਮਾਨਿਤ ਦੇ ਨਾਲ ਨਾਲ ਤੁਹਾਨੂੰ ਇਹ ਯਾਦ ਵੀ ਕਰਾਉਂਦੇ ਨੇ ਕਿ ਤੁਹਾਡੇ ਫਰਜ਼ ਕੀ ਨੇ। ਜਦੋਂ ਵੀ ਕੋਈ ਸਨਮਾਨ ਮਿਲਦਾ, ਉਹ ਸਨਮਾਨ ਤੁਹਾਨੂੰ ਇਸ ਗੱਲ ਦੇ ਲਈ ਵੀ ਮਿਲਦਾ ਹੈ ਕਿ ਤੁਸੀਂ ਜੋ ਕੰਮ ਕੀਤਾ ਬਹੁਤ ਵਧੀਆ, ਪਰ ਇਸ ਗੱਲ ਦੇ ਲਈ ਵੀ ਮਿਲਦਾ ਕਿ ਅੱਗੋਂ ਇਹ ਕੰਟੀਨਿਊ ਰੱਖਣਾ ਚਾਹੀਦਾ। ਇਹ ਕੰਮ ਦੇ ਲਈ ਤੁਹਾਨੂੰ ਹੋਰ ਜ਼ਿਆਦਾ ਕੰਮ ਕਰਨੇ ਚਾਹੀਦੇ ਨੇ ਤਾਂ ਜੋ ਹੋਰ ਅਵਾਰਡ ਮਿਲਣ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਸ ਸੰਸਥਾ ਦਾ, ਇਹਨਾਂ ਨੇ ਮੈਨੂੰ ਰਾਸ਼ਟਰੀ ਮੀਡੀਆ ਅਵਾਰਡ ਦੇ ਲਈ ਚੁਣਿਆ। ਲੋਕਾਂ ਦੀ ਸੇਵਾ ਆਪਾਂ ਤੁਹਾਡੇ ਨਾਲ ਮਿਲ ਕੇ ਕਰ ਹੀ ਰਹੇ ਹਾਂ ਔਰ ਪਿਛਲੇ ਵੀਹ ਸਾਲਾਂ ਤੋਂ ਮੈਂ ਮੇਰਾ ਇਹ ਵੀਹਵਾਂ ਸਾਲ ਚੱਲ ਰਿਹਾ ਮੀਡੀਆ ਦੇ ਵਿੱਚ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਡਾਇਸਪੋਰਾ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਪ੍ਰੋਗਰਾਮ ਵਿਚਾਰ ਤਕਰਾਰ ਹੈ। ਮੈਂ ਪਿਛਲੇ ਪੰਦਰਾਂ ਸਾਲ ਤੋਂ ਉਹ ਚਲਾ ਰਿਹਾ ਤੇ ਲੋਕਾਂ ਦੇ ਮਸਲੇ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਮੁੱਦੇ ਇੱਦਾਂ ਹੀ ਚੱਕਦੇ ਰਹੇ ਹਾਂ, ਚੱਕਦੇ ਰਹਾਂਗੇ। ਧੰਨਵਾਦ।
ਮੇਰਾ ਇੱਕ ਸਵਾਲ ਹੈ ਹੋਰ, ਪੰਜਾਬ ਤੇ ਪੰਜਾਬੀਅਤ ਤੋਂ ਕੀ ਸੁਨੇਹਾ ਹੈ? ਕਿਉਂਕਿ ਇਹ ਜੋ ਪਿੱਛੇ ਪੋਸਟਰ ਹੈ, ਜੋ ਸਾਡਾ ਇਹ ਵਿਰਸਾ ਹੈ, ਦਿਖਾਉਣ ਦੀ ਕੋਸ਼ਿਸ਼ ਕੀਤੀ, ਬੱਚੇ ਵੀ ਇੱਥੇ ਮੌਜੂਦ ਨੇ, ਉਹਨਾਂ ਨੂੰ ਕੀ ਸੁਨੇਹਾ ਦੇ?
ਬਿਲਕੁਲ ਠੀਕ ਹੈ। ਦੇਖੋ, ਵਿਰਾਸਤ ਤੋਂ ਜਿਹੜਾ ਬੰਦਾ ਟੁੱਟ ਜਾਂਦਾ ਉਹ ਆਪਣੀਆਂ ਜੜ੍ਹਾਂ ਤੋਂ ਖਤਮ ਹੋ ਜਾਂਦਾ ਹੈ। ਕਹਿੰਦੇ ਨੇ ਕਿ ਜਿਸ ਕੌਮ ਨੂੰ ਖਤਮ ਕਰਨਾ ਹੋਵੇ ਉਹਨੂੰ ਵਿਰਾਸਤ ਤੋਂ ਤੋੜ ਦਿਓ। ਪਰ ਪੰਜਾਬ ਬੜਾ ਲੱਕੀ ਹੈ, ਪੰਜਾਬ ਬੜਾ ਭਾਗਾਂ ਵਾਲਾ ਕਿ ਪੰਜਾਬ ਹਮੇਸ਼ਾ ਹੀ ਵਿਰਾਸਤ ਦੇ ਨਾਲ ਜੁੜਿਆ ਹੋਇਆ। ਤੁਸੀਂ ਵਿਰਾਸਤ ਦੀ ਗੱਲ ਕੀਤੀ ਨਾ, ਪੰਜਾਬ ਦੇ ਵਿਰਾਸਤ ਦੀ ਧੂਮ ਅੱਜ ਦੁਨੀਆ ਭਰ ਦੇ ਵਿੱਚ ਲੱਗਦੀ ਹੈ। ਅੱਜ ਪੰਜਾਬ ਪੰਜਾਬੀ ਮਿਊਜ਼ਿਕ ਨੂੰ ਤੁਸੀਂ ਮਨਫੀ ਕਰਦੇ ਹੋ, ਤੁਸੀਂ ਮਾਈਨਸ ਕਰਦੇ ਹੋ ਬਾਲੀਵੁੱਡ ਦੇ ਵਿੱਚੋਂ, ਤਾਂ ਬਾਲੀਵੁੱਡ ਦੇ ਵਿੱਚ ਕੀ ਬਚਦਾ? ਜ਼ੀਰੋ, ਕੁਝ ਨਹੀਂ ਬਚਦਾ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਕਿੰਨੀ ਜ਼ਰੂਰੀ ਹੈ। ਔਰ ਇਹ ਹੁਣ ਜ਼ਰੂਰਤ ਸਾਡੀ ਤਾਂ ਸੀ, ਬਾਕੀਆਂ ਦੀ ਵੀ ਜ਼ਰੂਰਤ ਬਣ ਗਈ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਤੋਂ ਬਿਨਾਂ ਉਹਨਾਂ ਦਾ ਸਰਦਾ ਨਹੀਂ। ਸੋ ਇਸ ਕਰਕੇ ਅਸੀਂ ਪ੍ਰਾਊਡ ਵੀ ਫੀਲ ਕਰਦੇ ਹਾਂ ਕਿ ਅਸੀਂ ਉਸ ਥਾਂ ਤੇ, ਉਸ ਮੁਕਾਮ ਤੇ ਪਹੁੰਚ ਗਏ ਹਾਂ ਜਿੱਥੇ ਅਸੀਂ ਲੋਕਾਂ ਦੀ ਜ਼ਰੂਰਤ ਬਣ ਚੁੱਕੇ ਹਾਂ, ਸਾਡੇ ਬਿਨਾਂ ਹੁਣ ਸਰਨਾ ਨਹੀਂ ਲੋਕਾਂ ਦਾ।
ਮਾਣ ਹੈ ਪੰਜਾਬ ਵਾਸਤੇ।
Thank.
Congratulation once again, thank you so much. Harpreet Sahni ਇਸ ਵਕਤ jalandhar ਪਹੁੰਚੇ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਪੰਜਾਬ, ਪੰਜਾਬੀਅਤ ਨੂੰ ਲੈ ਕੇ ਤੇ ਖਾਸ ਤੌਰ ਤੇ ਪੰਜਾਬ ਦੇ ਸਾਹਿਤ ਨੂੰ ਪੂਰੀ ਦੁਨੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਾਣਿਆ ਜਾ ਰਿਹਾ, ਪਹਿਚਾਨਿਆ ਜਾ ਰਿਹਾ ਤੇ ਸਰਾਹਿਆ ਵੀ ਜਾ ਰਿਹਾ ਹੈ, ਉਹਨਾਂ ਨੇ ਦੱਸਿਆ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News jalandhar.